ਮਤਲਬ ਇੱਕ ਬੰਦਾ ਜੇ ਪੰਜ ਸੌ ਰੁਪਏ ਦਾ ਰੀਚਾਰਜ ਕਰਾਉਂਦਾ ਹੈ ਤਾਂ ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਜਿੰਨੇ ਦਿਨਾਂ ਚੋਂ ਪੰਜ ਸੌ ਦੀ ਬਿਜਲੀ ਬਾਲੇਗਾ, ਓਨੇ ਦਿਨ ਮੀਟਰ ਬਿਜਲੀ ਦੇਵੇਗਾ, ਓਨੇ ਦਿਨ ਘਰੇ ਪੱਖਾ ਵੀ ਚੱਲੂਗਾ, ਬਲਬ ਵੀ ਜਗੂਗਾ। ਪਰ ਜਿਸ ਦਿਨ ਪੰਜ ਸੌ ਰੁਪਏ ਖਤਮ, ਜੇ ਰਾਤ ਨੂੰ ਰੋਟੀ ਖਾ ਰਹੇ ਹੋ ਤੁਸੀਂ ਸਾਢੇ ਸੱਤ ਵਜੇ ਹਨੇ, ਤੇ ਅਚਾਨਕ ਪੈਸੇ ਖਤਮ ਤੇ ਬਿਜਲੀ ਖਤਮ, ਹਨੇਰਾ ਘਰੇ, ਤਾਂ ਉਸ ਤੋਂ ਬਾਅਦ ਫਿਰ ਜਦੋਂ ਤੱਕ ਦੁਬਾਰਾ ਰੀਚਾਰਜ ਨਹੀਂ ਕਰਾਇਆ ਜਾਏਗਾ, ਉਦੋਂ ਤੱਕ ਉਹ ਜਿਹੜਾ ਮੀਟਰ ਹੈ ਉਹ ਬਿਜਲੀ ਨਹੀਂ ਦੇਵੇਗਾ। ਇਹ ਇੱਕ ਬਹੁਤ ਵੱਡੀ ਗੱਲ ਹੈ। ਸਰਕਾਰਾਂ ਇਹ ਲਾਗੂ ਕਰਨਾ ਚਾਹੁੰਦੀਆਂ ਨੇ, ਬਿਜਲੀ ਸੋਧ ਬਿੱਲ ਵੀ ਲੈ ਕੇ ਆਏ ਨੇ, ਜਿਹਦੇ ਵਿੱਚ ਆਉਣ ਵਾਲੇ ਟਾਈਮ 'ਚ ਸਬਸਿਡੀਆਂ ਵਗੈਰਾ ਜਾਂ ਜਿਹੜੇ ਫ੍ਰੀ ਬਿਜਲੀ ਵਾਲੇ ਚੀਜ਼ ਨੇ, ਉਹ ਸਾਰਾ ਕੁਝ ਜਿਹੜੀ ਉਹ ਸਮਾਪਤ ਕੀਤੀ ਜਾਵੇਗੀ। ਤਾਂ ਫਿਰ ਲੋਕ ਕੀ ਕਰਨਗੇ? ਹੁਣ ਇਹਦੀ ਸਭ ਤੋਂ ਵੱਡੀ ਮਾਰ ਗਰੀਬ ਤਬਕੇ ਨੂੰ ਪੈਣੀ ਹੈ। ਦੇਸ਼ ਦੀ ਸੱਠ ਸੱਤਰ ਫੀਸਦ ਆਬਾਦੀ ਬਹੁਤ ਗਰੀਬ ਹੈ, ਮਜਬੂਰ ਹੈ, ਤਾਂ ਉਹ ਗਰੀਬ ਆਬਾਦੀ ਕੀ ਕਰੇਗੀ?